ਸੋ ਮੁੰਡਾ ਕਹਿੰਦੇ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਯਾਦ ਰੱਖਦਾ ਵਿਸਾਖੀ ਮੇਲਾ ਦੇਖਿਆ ਹੁੰਦਾ ਜੇ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰਾ ਹੋ ਗਿਆ। ਚਲੋ ਠੀਕ ਆ ਭਾਈ, ਫਿਰ ਮਿਲਦੇ ਆ ਜੀ, ਧੰਨਵਾਦ। ਓਕੇ ਜੀ, ਆ ਜਾਓ ਜੀ। ਉਹ ਮਾਰ ਭਰਾਵਾ, ਹੌਲੀ ਮਾਰ ਭਾਈ। ਬ੍ਰਿਜ ਹੋਣ ਲੱਗ ਪਿਆ ਇਕੱਠਾ, ਜਿਹੜੀ ਕਿਸ਼ਤੀ ਸੀਗੀ ਲੰਘਾ ਦਿੱਤੀ ਥੱਲੇ ਇਹਨਾਂ ਨੇ। ਆਹ ਤੇ ਉੱਥੇ ਜਾ ਕੇ ਸੈਨਟ 'ਚ ਜਾ ਕੇ ਦੇਖਦੇ ਆ ਉੱਥੇ ਕੀ ਆ ਥੱਲੇ। ਦੇਖ ਲਓ, ਨਿਆਣੇ ਵੀ ਨਾਲ ਕੰਮ ਕਰਦੇ ਆ। ਨਹੀਂ ਭਾਜੀ, ਮੋਕ ਲੈਂਡ ਬਜੀਤ ਵਾਲਿਆਂ ਦਾ। ਇੱਥੇ ਭਾਈ ਉਹਨਾਂ ਨੂੰ ਮਿਲਣਾ ਸੀਗਾ ਤੇ ਭਾਈ ਉਹਨਾਂ ਨੂੰ ਮਿਲਦੇ ਆ। ਉਹ ਗਾਈ ਨਾ ਕਰਾ ਲਓ ਫੋਟੋ ਯਾਰ ਨਿਊਜ਼ੀਲੈਂਡ ਵਾਲੀ ਨਾ। ਭਾਈ ਖੜ ਜਾਓ, ਫੋਟੋ ਖਿੱਚਦਾ ਤੁਹਾਡੀ। ਸੋ ਲਓ ਜੀ, ਨਵੀਂ ਵੀਡੀਓ ਦੇ ਵਿੱਚ ਲੈ ਕੇ ਆਏ ਆਪਾਂ ਭਾਈ ਉਹਨਾਂ ਨੂੰ, ਬਜੀਤ ਤੋਂ ਆਏ ਆ ਭਾਈ ਹੁਣੀ। ਤੇ ਇੱਥੇ ਮੈਂ ਨਾ ਆਪਣਾ ਪਾਰਕਿੰਗ ਦਾ ਕਰਨਾ ਸੀਗਾ, ਪੇ ਕਰਨੇ ਸੀ, ਤੇ ਪਾਰਕਿੰਗ ਦੇ ਪੇ ਕਰਕੇ ਤੇ ਹੁਣ ਆਪਾਂ ਇੱਧਰ ਜਾਣਾ ਹੈਗਾ ਆ ਸਕਾਈ ਟਾਵਰ ਉੱਪਰ ਜਾਣਾ। ਮੌਸਮ ਥੋੜ੍ਹਾ ਜਿਹਾ ਨਾ ਕਲਾਉਡੀ ਜਿਹਾ ਹੋਇਆ ਪਿਆ ਆ ਤੇ ਆ ਬੰਨੀ ਆਉਂਦਾ ਪਿਆ ਇੱਧਰ। ਬਾਈ ਹੁਣੀ ਪਤਾ ਨਹੀਂ ਕਿੱਥੇ ਨੂੰ ਚਲ ਗਏ। ਉਹ ਬਿੱਲਿਆ ਕਿੱਧਰ ਚਲ ਗਿਆ? ਬਾਹਰ ਜਾ ਕੇ ਦੇਖਦੇ ਆ। ਇੱਥੇ ਲਾ ਦੇ ਆ ਜੰਪ ਆਹ ਵਾਲੀ ਜਗ੍ਹਾ ਦੇ ਉੱਪਰੋਂ। ਇੱਥੋਂ ਮੈਨੂੰ ਲੱਗਦਾ ਕੋਈ ਲੱਗੇ ਹੋਆ, ਆਂਟੀ ਲੱਗਦੀ ਆ। ਇੱਥੋਂ ਚਿੱਤ ਕਰਦਾ ਜਾ ਕੇ ਉੱਪਰੋਂ ਜੰਪ ਲਾਇਆ ਵਾ। ਬੰਦੇ ਯਾਰ ਪਤਾ ਨਹੀਂ ਸਾਡੇ ਕਿੱਥੇ ਚਲ ਗਏ ਆ। ਇੱਥੋਂ ਨਾ ਉੱਪਰੋਂ ਉੱਥੋਂ ਜੰਪ ਲਾਉਂਦੇ ਆ, ਉੱਥੋਂ ਜੰਪ ਲਾ ਕੇ ਸਿੱਧਾ ਇਹਦੇ ਉੱਪਰ ਆ ਜਾਂਦੇ ਇੱਥੇ। ਇੱਥੇ ਆ ਕੇ ਥੱਲੇ ਉਤਰਦੇ ਆ। ਇਸ ਟਾਈਮ ਹੈ ਨਹੀਂ ਉੱਥੇ ਜੰਪ ਲਾਉਣ ਵਾਲਾ ਕੋਈ। ਤੇ ਸਕਾਈ ਵਾਕ ਵੀ ਕਰਾਉਂਦੇ ਆ, ਜਿਹੜਾ ਸ਼ੀਸ਼ਾ ਲੱਗੇ ਹੋਇਆ ਨਾ ਉੱਪਰ, ਉੱਥੇ ਸਕਾਈ ਵਾਕ ਕਰਾਉਂਦੇ ਆ। ਤੇ ਬਾਈ ਆਇਆ, ਬਾਈ ਨੂੰ ਉੱਪਰ ਲੈ ਕੇ ਜਾਣਾ ਅੱਜ, ਦਿਖਾਣਾ। ਬਾਈ ਨੇ ਚੱਲ ਜਾਣਾ ਯਾਰ। ਮੈਨੂੰ ਸੀਗਾ ਯਾਰ ਕਿ ਬੰਦੇ ਨੂੰ ਨਾ ਆਇਆ ਪਿੰਡੋਂ ਯਾਰ ਕਰਨਾ ਚਾਹੀਦਾ ਐਫਰਟ ਇੰਨਾ ਕੁ ਤਾਂ ਟਾਈਮ ਕੱਢ ਕੇ। ਸੋ ਲਓ ਜੀ, ਆਪਾਂ ਥੱਲੇ ਆ ਗਏ ਆ, ਜਿੱਥੋਂ ਆਪਾਂ ਹੁਣ ਟਿਕਟਾਂ ਟੁਕਟਾਂ ਦਾ ਚੈੱਕ ਕਰਨਾ ਆ। ਤੇ ਇੱਥੋਂ ਟਿਕਟਾਂ ਮਿਲ ਜਾਣੀਆਂ। ਅੰਦਰੋਂ ਰਸ਼ ਪਿਆ ਪਿਆ ਇੱਧਰ ਸਾਰੇ ਪਾਸੇ। ਤੇ ਆ ਗਏ ਆ ਬਾਈ ਹੁਣੀ, ਬਾਹਰ ਚੱਲ ਗਏ ਸੀ ਘੁੰਮਣ ਭਰਾਵਾ, ਮੈਨੂੰ ਛੱਡ ਦਿੱਤਾ ਸੀ ਇਹਨਾਂ ਨੇ। ਇੱਧਰ ਜਾਣਾ, ਇੱਧਰ ਲਾਈਨ 'ਚ ਲੱਗਦੇ ਆ। ਬਾਕੀ ਉੱਧਰ ਨਾ ਇੱਥੇ ਇੱਕ ਸ਼ਾਪ ਆ ਅੰਦਰ, ਉਹ ਵਾਲੀ ਤੁਹਾਨੂੰ ਦਿਖਾ ਦਿੰਦੇ ਆ।
ਇੱਧਰ ਹੈਗੀ ਆ ਸ਼ਾਪ ਵਗੈਰਾ, ਜੇ ਕੋਈ ਕੋਟੀ ਕੁੱਟੀ ਲੈਣੀ ਆ ਤਾਂ ਇੱਥੇ ਦੇਖ ਲੈ, ਜੇ ਕੋਈ ਗੱਲ ਬਣਦੀ ਤੇਰੀ। ਮੈਨੂੰ ਲੱਗਦਾ ਇੱਥੇ ਲੈ ਲਈ ਉਹ। ਅੱਛਾ, ਇਹ ਰੋਡ ਗਨ ਯਾਰ ਵਧੀਆ ਹੁੰਦੇ ਰੋਡ ਗਨ ਦੇ ਕੱਪੜੇ। ਇਹਦੇ ਬਲੇਜ਼ਰ ਲਾਏ ਸੀ ਮੈਂ, ਬਹੁਤ ਘੈਂਟ ਸੀਗੇ ਯਾਰ, ਘੈਂਟ ਆ। ਇੱਥੇ ਵਾਲੀ ਸ਼ਾਪ ਆ ਸਕਾਈ ਸਿਟੀ ਦੇ ਗਰਾਊਂਡ ਦੇ ਵਿੱਚ, ਜਿੱਥੋਂ ਟਿਕਟ ਵਗੈਰਾ ਨਾ ਬੁੱਕ ਹੁੰਦੀ ਆ। ਅਸਲੀ ਵਿੱਚ ਆਹ ਆ ਇਹਦਾ ਸਕਾਈ ਜਿਹੜਾ ਟਾਵਰ ਵਾ, ਉਹ ਐਦਾਂ ਦਾ ਉੱਪਰਲੇ ਬਾਹਰਲੇ ਪਾਸਿਓਂ। ਉੱਥੋਂ ਬੰਦੇ ਜੰਪ ਲਾ ਕੇ ਥੱਲੇ ਥੱਲੇ ਨੂੰ ਆਉਂਦੇ ਆ। ਸੋ ਲੋ ਜੀ, ਇੱਥੇ ਆ ਗਏ ਆਪਾਂ, ਟਿਕਟ ਵਗੈਰਾ ਕਰਾ ਲਈ ਆਪਾਂ ਤੇ ਇੱਥੋਂ ਹੁਣ ਆਪਾਂ ਜਾਣਾ ਹੈ ਉੱਪਰ ਨੂੰ। ਇਹਨਾਂ ਨੇ ਗਰੁੱਪ ਲੈ ਕੇ ਜਾਂਦੇ ਹੁੰਦੇ ਆ, ਜਿੱਦਾਂ ਜਿੱਦਾਂ ਦੁਬਈ ਦੇ ਵਿੱਚ ਉੱਪਰ ਗਰੁੱਪ ਨਹੀਂ ਲੈ ਕੇ ਜਾਂਦੇ, ਗਰੁੱਪ ਜਿਹਾ ਬਣਾ ਕੇ ਲੈ ਕੇ ਜਾਂਦੇ ਹੁੰਦੇ ਉੱਪਰ। ਤੇ ਆਹ ਘੇਰੇ ਜਿਹੇ ਦੇ ਵਿੱਚੋਂ ਆਪਾਂ ਉੱਪਰ ਨੂੰ ਜਾਣਾ ਆ। ਆਹ ਜਿਹੜੀ ਘੇਰਾ ਆ, ਇਹਦੇ ਵਿੱਚੋਂ ਲਿਫਟਾਂ ਲੱਗੀਆਂ ਹੋਈਆਂ ਉੱਪਰਲੇ ਵਾਲੇ ਪਾਸੇ ਤੇ ਇੱਧਰੋਂ ਜਾਣਾ ਆ ਆਪਾਂ। ਭਾਜੀ, ਕਿੱਥੇ ਘੁੰਮਦੇ ਪਏ ਆ?
ਆਪਾਂ ਸਕਾਈ ਟਾਵਰ ਆਏ ਆ ਅੱਜ ਦੇਖਣ।
ਹਾਂ।
ਬਾਕੀ ਭਾਈ ਹੁਣੀ ਘੁਮਾਉਗੇ ਅੱਜ ਵਧੀਆ, ਸਾਨੂੰ ਲੈ ਕੇ ਜਾਊਗੇ ਟੋਪ ਤੇ।
ਹਾਂ, ਬਿੱਲਾ ਨਾਈਟ ਕਰਕੇ ਆਇਆ ਲੱਗਦਾ।
ਦੇਖਾਂਗੇ ਨਜ਼ਾਰਾ।
ਬਿੱਲਾ ਨਾਈਟ ਕੀਤੀ ਹੈ? ਹਾਂ,
ਨਾਈਟ ਇਹ ਘੁੰਮਿਆ ਸਾਰੀ ਰਾਤ ਘੁੰਮਿਆ।
ਨਾਈਟ ਉਹਦਾ ਟਾਇਰਡ ਹੋਇਆ ਨਾ।
ਹਾਂਜੀ ਹਾਂਜੀ, ਟਾਇਰਡ ਕਰਕੇ ਆ ਇਹ। ਇਹਨੂੰ ਫੋਨ ਕੀਤਾ ਸਵੇਰੇ, ਪਹਿਲਾਂ ਉਠਾਇਆ ਇਹਨੂੰ, ਉੱਠਿਆ ਲੇਟ, ਦੋ ਤਿੰਨ ਮਿਸ ਕਾਲਾਂ ਮਾਰ ਗਿਆ।
ਹਾਂ, ਬਿੱਲਾ ਘੈਂਟ ਆ, ਰਾਜਾ ਬੰਦਾ।
ਹਾਂਜੀ ਹਾਂਜੀ, ਬਿੱਲਾ ਪੂਰਾ ਐਨ ਫਨੀ ਬੰਦਾ।
ਲਓ ਵੀ, ਕਮਾਂਡ ਸੰਭਾਲ ਲਈ ਬਾਈ ਉਹਨਾਂ ਦੀ। ਇਸ ਵੇ ਓਕੇ, ਸਟੇ there, okay. ਲਓ ਜੀ, ਇਹ ਨਾ ਜਿੱਦਾਂ ਅ, ਬੁ- ਬੁਰਜ ਖਲੀਫੇ ਨਹੀਂ ਦੁਬਈ ਦੇ ਵਿੱਚ ਜਿੱਦਾਂ ਗਰੁੱਪ ਜਿਹਾ ਬਣਾਉਂਦੇ ਆ, ਉਸੇ ਤਰ੍ਹਾਂ ਉੱਪਰ ਲੈ ਕੇ ਜਾਂਦੇ ਆ। ਬੁਰਜ ਖਲੀਫੇ ਇੱਦਾਂ, ਉਹ ਤਾਂ ਬਹੁਤ ਉੱਚਾ ਬੁਰਜ ਖਲੀਫਾ ਤਾਂ। ਆਹ ਵਾਲੇ ਨਾ ਜਿਹੜੀ ਹੁਣ ਜਾਣਾ, ਇਹਦੇ ਵਿੱਚ ਲੈ ਕੇ ਜਾਣਾ ਇਹਨਾਂ ਨੇ, ਉੱਪਰ ਛੱਡ ਕੇ ਆਣਾ ਆ।
ਅੱਛਾ ਜੀ,
ਹਾਂ ਸੀ, ਤੇ ਹੁਣ ਆਪਾਂ ਜਾਂਦੇ ਜਾਂਦੇ ਉਹ ਵਾਲੀ ਵੀਡੀਓ ਵੀ ਬਣਾਵਾਂਗੇ, ਕਿੰਨੇ ਫਲੋਰ ਉੱਪਰ ਜਾਂਦੇ ਪਏ ਆ। ਉਹ ਖੁੱਲਣ ਲੱਗਾ ਹੁਣ।
ਠੀਕ ਆ, ਠੀਕ ਆ।
ਲੈ ਵੀ ਮਿੱਤਰਾ, ਲਿਫਟ ਚੱਲ ਪਈ ਆ।
ਉਹ ਲਿਖਿਆ ਆ ਰਿਹਾ ਉਧਰ, ਉਧਰ ਉਧਰ ਦਿਖਾਓ।
ਜਲੰਧਰ ਨਵਾਂ ਸ਼ਹਿਰ ਦੁਆਬੇ ਵਾਲੇ ਆਪਾਂ।
ਹਾਂ, ਮੈਂ ਜਲੰਧਰ ਉਹ ਦੇਖੋ, ਉਧਰ ਲਿਖਿਆ ਆ ਰਿਹਾ ਚੌਵੀ ਪੱਚੀ।
ਲਓ ਜੀ, ਇੱਧਰੋਂ ਥੱਲੇ ਆ ਗਿਆ, ਇੱਧਰ ਵੀ।
ਆ ਦੇਖੋ ਜੀ, ਉਧਰ ਆਓ ਜੀ।
ਇੱਧਰ ਵੀ ਆ ਜਾਓ।
ਆਹ ਦੇਖੋ, ਇੱਧਰੋਂ ਥੱਲੇ ਆਉਂਦਾ ਪਿਆ, ਉੱਪਰ ਨੂੰ ਜਾਂਦੇ ਪਏ ਆ ਇਸ ਟਾਈਮ ਆਪਾਂ। ਤੁਹਾਨੂੰ ਬਾਹਰਲਾ ਵੀ ਥੋੜੀ ਲੁੱਕ ਦਿਖਾ ਦਿੰਦਾ ਇੱਧਰ ਪਾਸੇ। ਬਾਹਰਲੀ ਲੁੱਕ ਏਦਾਂ ਇੱਥੇ ਦੀ, ਕਵਰੇ ਹੋ ਗਿਆ ਸਾਰਾ। ਮੈਨੂੰ ਲੱਗਦਾ ਬਿਲਡਿੰਗ ਆ ਗਈ ਉੱਪਰ,
ਹਾਂ, ਇਕਿਆਵਨਵੇਂ ਤੇ ਆ ਗਏ ਆਪਾਂ।
ਹਨਾ? ਮੈਨੂੰ ਲੱਗਦਾ ਬੜੀ ਯਾਰ ਕੰਨ ਪਰ ਹੋ ਗਏ ਜਾਮ ਪੂਰੇ ਆਪਣੇ। Thank you. ਉਹ ਬੱਲੇ ਮਿੱਤਰਾ, ਸਿਰਫ ਤੀਹ ਸੈਕਿੰਡ ਲੱਗੇ ਭਾਈ ਉੱਪਰਾਂ ਨੂੰ, ਪੂਰੇ ਤੀਹ ਸੈਕਿੰਡ। ਕਿੱਥੋਂ ਆ ਗਏ ਜੀ? ਪਟਿਆਲੇ ਤੋਂ ਆ ਵੀ?
ਪਟਿਆਲਾ।
ਅੱਛਾ ਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆਏ ਨੂੰ? ਘੁੰਮੋ ਫਿਰੇ ਭਾਜੀ ਮਿੱਤਰੋ।
ਹਮਕੋ ਹੋ ਗਏ ਦਸ ਦਿਨ ਜੀ।
ਦਸ ਦਿਨ ਹੋ ਗਏ ਆਪ ਜੀ ਨੂੰ। ਆਪਣਾ ਭਾਈ, ਆਪਾਂ ਇੱਥੇ ਰਹਿੰਦੇ ਆ?
ਆਪਾਂ ਇੱਥੇ ਰਹਿੰਦੇ ਜੀ। ਇਹ ਉਰੇ ਦੇ ਪੀ ਆਰ ਨੇ ਜੀ।
ਅੱਛਾ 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 ਅੱਛਾ
ਇਹ ਹਮਾਰੀ ਬੇਟੀ ਵਿਆਹੀ ਹੈ।
ਅੱਛਾ ਜੀ, ਬੇਟਾ ਹੀ ਆਪ ਜੀ ਦਾ?
ਹਾਂ, ਬੇਟਾ ਹੀ ਆ।
ਬੇਟਾ ਹੀ ਆਪ ਜੀ ਦਾ। ਨਹੀਂ, ਵਧੀਆ ਗੱਲ ਆ, ਘੁੰਮ ਰਹੇ ਆ, ਯ- ਯਾਰ ਆ ਤੁਹਾਡਾ ਤਾਂ। ਆਹੋ, ਤੇ ਲਓ ਜੀ, ਤੁਹਾਨੂੰ ਹੁਣ ਦਿ- ਦਿਖਾਉਂਦੇ ਆ ਇੱਥੇ ਦਾ ਚੱਕਰ ਵਗੈਰਾ ਲਵਾਉਂਦੇ ਆ ਆਪਾਂ। ਘੁੰਮ ਰਿਹਾ ਆਪਣਾ ਬਾਈ ਪੂਰਾ ਇੱਥੇ।
ਸੋ ਸਕਾਈ ਟਾਵਰ ਦਾ ਜਿਹੜਾ ਉੱਪਰਲਾ ਜਿਹੜਾ ਫਲੋਰ ਹੈਗਾ, ਆਪਾਂ ਉੱਥੇ ਇਸ ਟਾਈਮ ਘੁੰਮਦੇ ਪਏ ਆ ਤੇ ਮਨਜੋਤ ਬਾਈ ਖੜੇ ਆ ਜਿਹੜੇ ਸ਼ੀਸ਼ੇ ਦੇ ਉੱਪਰ ਨਾ, ਆਹ ਵਾਲੇ ਸ਼ੀਸ਼ੇ ਦੇ ਉੱਪਰ। ਇਹ ਕਹਿੰਦੇ ਇੱਥੇ ਲਿਖਿਆ ਹੋਇਆ, ਕਹਿੰਦੇ ਕਿ ਇਹ ਅਠੱਤੀ ਐਮ ਐਮ ਦਾ ਸ਼ੀਸ਼ਾ ਆ ਇਹ ਵਾਲਾ, ਤੇ ਜਿਹੜੀ ਆਪਣੀ ਨਾਰਮਲ ਕੰਕਰੀਟ ਦੀ ਸੈਲਫ ਹੁੰਦੀ ਆ ਨਾ, ਉਹ ਤੋਂ ਵੀ ਇਹ ਜ਼ਿਆਦਾ ਸਟਰੋਂਗੈਸਟ ਆ ਜਿੱਦਾਂ। ਤੇ ਇਸ ਕਰਕੇ ਇਹਦੇ ਉੱਪਰ ਖੜ੍ਹਨ ਦਾ ਕੋਈ ਚੱਕਰ ਨਹੀਂ ਹੈਗਾ, ਭਲਾ ਛਾਲਾਂ ਮਾਰੋ, ਕੋਈ ਪ੍ਰੋਬਲਮ ਨਹੀਂ ਹੈਗੀ, ਪਤਾ ਭੰਗੜਾ ਪਾਓ ਕਹਿੰਦੇ। ਬਾਕੀ ਕਿਸਮਤ ਦਾ ਕੋਈ ਨਹੀਂ ਪਤਾ ਹੁੰਦਾ, ਲੋਹੇ ਦੀਆਂ ਸ਼ੀਟਾਂ ਵੀ ਟੁੱਟ ਜਾਂਦੀਆਂ ਹੁੰਦੀਆਂ। ਨਹੀਂ ਭਾਜੀ, ਕਿਤੇ ਡਰ ਤਾਂ ਨਹੀਂ ਲੱਗ ਰਿਹਾ ਥੱਲੇ ਦੇਖ ਕੇ?
ਹਾਂ, ਥੋੜਾ ਪਹਿਲਾਂ ਪਹਿਲਾਂ ਲੱਗਦਾ ਸੀ ਡਰ ਜੀ।
ਥੋੜਾ ਲੱਗਦਾ ਨਾ, ਹੁਣ ਠੀਕ ਹੈ, ਥੋੜਾ ਸਟੇਬਲ ਹੋ ਜਾਂਦਾ ਮਾਈਂਡ, ਕਿਉਂਕਿ ਫਿਰ ਸਾਰਾ ਹੋ ਜਾਂਦਾ ਜਿਹਾ।
ਹਾਂਜੀ ਹਾਂਜੀ, ਹੁਣ ਤਾਂ ਠੀਕ ਹੈ ਜੀ।
ਤੇ ਆਪਾਂ ਸਕਾਈ ਡੈਕ ਇਹਦੇ ਉੱਪਰ ਆਪਾਂ ਉੱਥੇ ਜਾਣਾ ਆ ਹੁਣ ਉਹ ਵਾਲੇ ਸਾਈਡ ਤੇ। ਤੇ ਬਾਹਰ ਪਹਿਲਾਂ ਨਾ ਧੁੰਦ ਪਈ ਹੋਈ ਸੀਗੀ, ਹੁਣ ਕਾਫੀ ਜ਼ਿਆਦਾ ਸਾਫ਼ ਹੋ ਗਿਆ ਆ, ਸਾਰਾ ਚਿੱਟਾ ਚਿੱਟਾ ਹੋ ਗਿਆ ਇੱਧਰਲੇ ਪਾਸੇ।
ਹਾਂਜੀ, ਹੁਣ
ਤੇ ਬਾਹਰ ਆ ਜਿੰਨੇ ਵੀ ਕਾਲੇ ਆ, ਕਾਲੇ ਪੱਟੇ ਵਾਲੇ ਰੋਡ ਦੇਖਦੇ ਪਏ ਨਾ, ਵਿੱਚ ਪੀਲੀਆਂ ਪੀਲੀਆਂ ਲਾਈਨਾਂ ਵੱਜੀਆਂ ਹੋਈਆਂ, ਪੀਲੀਆਂ ਚਿੱਟੀਆਂ ਤੇ ਲਾਲ। ਇੱਥੇ ਗੱਡੀਆਂ ਘੱਟ ਘੁੰਮਦੀਆਂ ਪਈਆਂ। ਅੱਜ ਹੈਗੇ ਇੱਥੇ ਈਸਟਰ ਵਾ, ਈਸਟਰ ਕਰਕੇ ਪਬਲਿਕ ਹੌਲੀਡੇ ਆ, ਗੌਰਮੈਂਟ ਦੀ ਛੁੱਟੀ ਹੁੰਦੀ ਆ, ਛੁੱਟੀ ਦਿੱਤੀ ਹੁੰਦੀ ਸਾਰੇ, ਤੇ ਸਾਰਾ ਆਪਣਾ ਇੰਜੋਏ ਵਗੈਰਾ ਕਰਦੇ ਪਏ ਆ। ਤੇ ਆਪਾਂ ਵੀ ਇੱਥੇ ਆਏ ਸੀਗੇ ਘੁੰਮਣ। ਚੱਲੀਏ ਉੱਪਰ ਭਾਜੀ, ਖਾਲੀ ਹੋ ਗਿਆ ਡੈਕ ਵਾਲਾ, ਦੂਜੇ ਗੇੜੇ 'ਤੇ ਚੱਲ ਜਾਂਦੇ ਆਪਾਂ। ਆ ਜਾਓ, ਇੱਥੋਂ ਹੁਣ ਜਾਣਾ ਆਪਾਂ ਸਕਾਈ ਡੈਕ ਤੇ। ਬਾਹਰਲੇ ਪਾਸੇ ਦਾ ਚੱਕੋ ਇੱਧਰਲਾ ਝਾਕਾ ਇੱਧਰਲੇ ਪਾਸੇ। ਤੇ ਆਪਾਂ ਵੇਟ ਕਰਦੇ ਪਏ ਆ ਇਸ ਟਾਈਮ। ਆਪਾਂ ਹੈਗਾ ਲੈਵਲ ਇਕਵੰਜਾ ਦੇ ਉੱਪਰ ਖੜੇ ਆ ਤੇ ਆਪਾਂ ਲੈਵਲ ਜਾਣਾ ਹੈ ਤਰਵੰਜਾ ਦੇ। ਇਹ ਤੋਂ ਦੋ ਲੈਵਲ ਉੱਪਰ ਆਪਾਂ ਉੱਥੋਂ ਜਾ ਕੇ ਵੀ ਝਾਕਾ ਲੈਨੇ ਆਲ ਦੁਆਲੇ ਆਕਲੈਂਡ ਸਿਟੀ ਦਾ ਕਿੱਦਾਂ ਦਾ ਇੱਥੇ ਦਾ ਹੈਗਾ ਆ, ਇਹ ਵਿਊ ਕਿੱਦਾਂ ਦਾ ਹੈਗਾ ਆਲ ਦੁਆਲੇ ਦਾ। ਪਾਣੀ ਆ, ਪਾਣੀ ਦੇ ਵਿੱਚ ਬਿਲਡਿੰਗਾਂ ਖੜੀਆਂ ਆ, ਬਿਲਡਿੰਗਾਂ ਦੇ ਵਿੱਚ ਕਾਰੋਬਾਰ ਚੱਲਦੇ ਪਏ ਆ ਤੇ ਵੱਡੇ ਵੱਡੇ ਬੈਂਕ ਆ ਇੱਥੇ, ਵੱਡੇ ਵੱਡੇ ਬੈਂਕ, ਇੰਸ਼ੋਰੈਂਸ ਦੀਆਂ ਕੰਪਨੀਆਂ ਜਿਹਦਾ ਵੀਰੋ ਕਰਕੇ ਉਹ ਹੈਗੀਆਂ ਆ। ਤੇ ਨਾਲ ਹੈਗੇ ਆਪਣੇ ਮਿੱਤਰ, ਸੱਜਣ ਮਿੱਤਰ ਜਿਹੜੇ ਵੇਟ ਕਰਦੇ ਪਏ ਉੱਪਰ ਜਾਣ ਵਾਸਤੇ। ਬਾਹਰਲਾ ਮੌਸਮ ਹੋ ਗਿਆ ਸਾਫ਼, ਪਹਿਲਾਂ ਧੁੰਦ ਜਿਹੀ ਪਈ ਹੋਈ ਸੀ ਤਾਂ ਕਰਕੇ ਸ਼ੀਸ਼ਿਆਂ ਤੇ ਵੀ ਜੰਮਿਆ ਹੋਇਆ ਸੀਗਾ। ਲਓ ਜੀ, ਸਿਗਨਲ ਆਪਾਂ ਨੂੰ ਮਿਲ ਗਿਆ ਗ੍ਰੀਨ ਤੇ ਚੱਲੇ ਹੁਣ ਆਪਾਂ ਦੋ ਫਲੋਰ ਉੱਪਰ ਚੱਲ ਗਏ। ਆ ਜਾਓ ਆ ਜਾਓ ਆ ਜਾਓ।
Is it the highest this man can even go?
Hey guys, come on in.
ਉਹ ਲੱਗਿਆ ਹੋਇਆ ਸਾਹਮਣੇ ਪਾਸੇ number.
Kia ora, welcome to the Sky Tower. We're heading up to level sixty, the Sky Deck. This is the highest level we have here. It's two hundred and twenty meters above ground. Um, if you look down the glass, you can see people in orange and blue jumpsuits. They're doing the skywalk or the sky jump outside.
So now we are going sixty or sixty-one?
sixty, that's the highest.
sixty. Oh, this is the highest. Okay.
Thank you, have a good day.
Yeah, thank you.
Enjoy the views.
ਇਹ ਪੂਰੇ ਫੁੱਲਮ ਫੁੱਲਮ ਆਏ, ਸਭ ਤੋਂ ਉੱਪਰ ਆਏ ਆਪਾਂ। ਆਪਾਂ ਪਹਿਲਾਂ ਵੀ ਆ ਕੇ ਜਾਂਦੇ ਸੀਗੇ ਤਾਂ, ਪਰ ਆਪਾਂ ਨਾ ਥੱਲੇ ਤੋਂ ਥੋੜ੍ਹਾ ਮੈਨੂੰ ਲੱਗਦਾ ਚੱਲ ਜਾਂਦੇ ਸੀਗੇ, ਤਰਵੰਜਾ ਤੇ ਮੁੜ ਜਾਂਦੇ ਹੁੰਦੇ ਸੀ। ਇੱਥੇ ਅਸੀਂ ਨਹੀਂ ਆਉਂਦੇ ਹੁੰਦੇ ਸੀ ਉੱਪਰ, ਇੱਥੇ ਘੱਟ ਆਈਦਾ ਸੀ ਉੱਪਰ। ਇੱਥੇ ਥੋੜ੍ਹਾ ਡਿਫਰੈਂਸ ਆ, ਜਿੱਦਾਂ ਥੱਲੇ ਥੋੜ੍ਹੀ ਜ਼ਿਆਦਾ ਆ ਵਾਈਡ ਜਗ੍ਹਾ, ਤੇ ਇੱਥੇ ਥੋੜ੍ਹਾ ਜ਼ਿਆਦਾ ਹੋਰ ਬੰਦਾ ਆਬਜ਼ਰਵ ਕਰ ਲੈਂਦਾ ਨੇੜੇ ਤੋਂ। ਇੰਨੀ ਕੁ ਜਗ੍ਹਾ ਹੀ ਆ ਬਸ। ਫੋਟੋਗ੍ਰਾਫੀ ਪੂਰੀ ਚੱਲਦੀ ਪਈ ਆ ਜੀ ਬਾਈ ਦੀ। ਇੱਕ ਵਾਰ ਤੁਹਾਨੂੰ ਮੈਂ ਗੇੜਾ ਆਲੇ ਦੁਆਲੇ ਦਾ ਦਵਾ ਦਿੰਦੇ ਆ ਇੱਧਰਲੇ ਪਾਸਿਓਂ। ਇਹ ਗੋਰਿਆਂ ਦੇ ਨਿਆਣੇ ਆ ਨਾ, ਡਰਦੇ ਡੁਰਦੇ ਨਹੀਂ ਹੈਗੇ, ਆਰਾਮ ਨਾਲ ਇੱਥੇ ਪੂਰਾ ਕੋਲੇ ਆ ਕੇ ਖੜਦੇ ਆ। ਤੇ ਉਹ ਤੇਰੀ ਸ਼ੀਸ਼ਾ ਕਿੰਨਾ ਕੁ ਮੋਟਾ ਆ, ਆ ਪੂਰਾ ਸ਼ੀਸ਼ੇ ਦੇ ਧੱਕੇ ਮਾਰੀ ਜਾਂਦਾ ਮਾਮਾ। ਉਹ ਸ਼ੀਸ਼ੇ ਦੇ ਨਾਲ ਇੱਧਰ ਕਿੰਨਾ ਘੈਂਟ ਆ
ਹੈ। ਉਹ ਸਹੀ ਗੱਲ ਆ।
ਸ਼ੀਸ਼ਾ, ਇੱਧਰੋਂ ਲਾ ਕੇ ਨਾ ਇੱਧਰੋਂ ਲਸ਼ਕ ਲਸ਼ਕੋਰ ਘੱਟ ਪੈਂਦੀ ਭਾਜੀ।
ਹੂੰ।
ਤੇ ਬਾਈ ਆ ਲੱਗਿਆ ਹੋਇਆ ਇੱਥੇ ਦੇਖਣ, ਪੰਗੇ ਲੈਣੇ ਨਿਆਣਿਆਂ ਨਾਲ। ਇੱਥੋਂ ਕਾਫੀ ਜ਼ਿਆਦਾ ਵਿਊ ਹੈਗਾ। ਇੱਧਰਲੇ ਪਾਸੇ ਦੇਖੋ ਕਿੰਨੀ ਦੂਜੀ ਸਫਾਈ ਆ, ਸਫਾਈ ਆ ਗਈ ਇੱਧਰਲੇ ਪਾਸੇ। ਉਹ ਮੋਟਰਵੇ ਆ ਉਹ ਪਰਲੇ ਪਾਸੇ। ਸੋ ਲੋ ਜੀ, ਆਪਾਂ ਥੱਲੇ ਵਾਲੇ ਫਲੋਰ ਤੇ ਹੁਣ ਜਾਂਦੇ ਪਏ ਆ। ਇਸ ਟਾਈਮ ਸੱਠ ਦੇ ਉੱਪਰ ਗਏ ਸੀਗੇ, ਸੱਠ ਤੋਂ ਆਪਾਂ ਜਾਣਾ ਹੈਗਾ ਹੁਣ ਥੱਲੇ ਵਾਲੇ ਫਲੋਰ ਤੇ। ਅੰਕਲ ਹੁਣੀ ਮਿਲੇ ਆਪਾਂ ਨੂੰ, ਉਹ ਹਾਂਜੀ, ਅੰਕਲ ਹੁਣੀ ਮਿਲੇ ਆਪਾਂ ਨੂੰ। ਹੈਲੋ, So all is cafe here. Oh,
We have the bar here, and around the corner we have the ice cream parlor as well.
okay, that's good here. ਆਪਾਂ ਇੱਕਦਮ ਸਕਾਈ ਟਾਵਰ ਦੇ ਨਾ ਸਿਖਰਾਂ ਤੇ ਖੜੇ ਆ, ਜਿੱਥੋਂ ਜਿਹੜੇ ਨੌਜਵਾਨ ਹੈਗੇ ਆ, ਜਿਹਨਾਂ ਦੇ ਜਿਗਰੇ ਵੱਡੇ ਆ, ਹੌਸਲੇ ਬੁਲੰਦ ਆ, ਉਹ ਇੱਥੋਂ ਜੰਪ ਲਾਉਂਦੇ ਆ। ਇੱਥੋਂ ਜੰਪ ਲਾ ਕੇ ਨਾ ਸਿੱਧਾ ਉੱਥੇ ਜਾਂਦੇ ਆ। ਆਹ ਦਾ ਕਰਿਊ ਉਹਦੇ ਨਾਲ ਖੜਾ ਆ, ਉਹ ਹੈਲਪ ਕਰਦਾ ਪਿਆ ਉਹਦੀ। ਪੂਰੀ ਤਿਆਰੀ ਚੱਲਦੀ ਪਈ ਆ ਜੋਰਾਂ ਦੇ ਉੱਪਰ। ਇਹ ਪੂਰਾ ਆਕਲੈਂਡ ਦਾ ਸੈਂਟਰ ਪੈ ਜਾਂਦਾ ਇਹ ਵਾਲੀ ਜਗ੍ਹਾ ਤੇ ਜਿੱਥੇ ਸਕਾਈ ਟਾਵਰ ਬਣਿਆ ਹੋਇਆ, ਕਿਉਂਕਿ ਕੋਈ ਵੀ ਸਿਟੀ ਦੇ ਵਿੱਚ ਨਾ ਉਹਨੂੰ ਸੈਂਟਰ ਚਾਹੀਦਾ ਹੀ ਹੁੰਦਾ ਆ। ਉਹ ਦੇਖੋ ਚੱਲ ਗਿਆ ਉੱਥੇ, ਚੱਲ ਗਿਆ ਥੱਲੇ। ਵਾਹ, ਉਹ ਬੰਦਾ ਦੇਖਦਾ ਪਿਆ ਟਿਲ ਤੱਕ। ਉਹ ਉਹ ਦੇਖੋ ਕਿੰਨੀ ਸਪੀਡ ਜਾਂਦੀ ਪਈ ਆ ਉਹ ਰੱਸੀ। ਆਹ ਉੱਪਰ ਨਾ ਉਹਨਾਂ ਨੇ ਸਟੀਲ ਦੀ ਤਾਰ ਜਿਹੀ ਪਾਈ ਹੋਈ ਆ। ਵਾਹ, ਚੱਕ ਦਾ ਕੰਮ। ਸੈਂਟਰ ਇਸ ਕਰਕੇ ਜ਼ਰੂਰ ਜ਼ਰੂਰਤ ਹੁੰਦੀ ਆ ਸਿਟੀ ਦੇ ਵਿੱਚ, ਕਿਉਂਕਿ ਜੇ ਫੈਮਿਲੀ ਦੇ ਵਿੱਚ ਜੇ ਕੋਈ ਆਪਣਾ ਪਰਸਨ ਇੱਧਰ ਉੱਧਰ ਹੋ ਜਾਂਦਾ ਆ ਤੇ ਉਹਨਾਂ ਨੂੰ ਪਤਾ ਹੁੰਦਾ ਕਿ ਆਪਾਂ ਸੈਂਟਰ ਦੇ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਮੀਟ ਕਰ ਸਕਦੇ ਹਾਂ, ਦੁਬਾਰਾ ਫੇਰ ਮਿਲ ਸਕਦੇ ਹਾਂ। ਇਸ ਕਰਕੇ ਕੋਈ ਸਿਟੀ ਦੇ ਵਿੱਚ ਸੈਂਟਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਤੇ ਇੱਥੇ ਕੌਫੀ ਕੀਤੀ ਸੀਗੀ ਆਰਡਰ ਬਾਈ ਨੇ, ਕੌਫੀ ਬਣ ਗਈ ਆ। It's ready for drink, sir? Thank you.
This one is the one with the one sugar.
Okay, thank you very much. Yeah, ਆਪਾਂ ਵੇਟ ਕਰਦੇ ਪਏ ਬਿੱਲੇ ਬਾਈ ਦੀ ਇੱਧਰ। ਤੇ ਭਾਈ ਚੱਕ ਲਓ ਤੁਸੀਂ ਜਾਨੂੰ।
ਲਓ ਜੀ, ਸਟਰੋਂਗ ਵਾਲੀ ਵਨ ਸ਼ੂਗਰ।
ਇਹ ਇਹ ਸਟਰੋਂਗ ਵਾਲੀ ਆ ਭਾਜੀ। ਹਾਂ, ਉਹ ਵਨ ਵਨ ਸ਼ੂਗਰ ਜਾਂ ਵਨ ਸ਼ੂਗਰ ਆ, ਸਹੀ ਆ।
ਹਾਂ,
ਤੇ ਇੱਧਰਲੇ ਪਾਸੇ ਬਾਹਰਲਾ ਪਾਸਾ ਹੋ ਗਿਆ ਪੂਰਾ ਕਲੀਅਰ ਆ। ਇੱਥੇ ਬਾਈ ਨੇ ਨਾ ਰੱਖੀ ਹੋਈ ਆ, ਕਹਿੰਦੇ ਕਿ ਜੇ ਤੁਸੀਂ ਚੈੱਕ ਕਰਨੀ ਆ ਤਾਂ ਚੈੱਕ ਕਰ ਸਕਦੇ ਆ। ਆਪਾਂ ਇਹ ਕੁਝ ਕਰੀਦਾ ਨਹੀਂ ਹੈਗਾ ਤੇ ਆਪਾਂ ਸਿਰਫ ਹੈਗੇ ਆ ਕੌਫੀ ਤੇ ਪਾਣੀ ਦੇ ਸ਼ੌਕੀਨ ਮੁੰਡੇ। ਇੱਧਰਲੇ ਪਾਸੇ ਜਿਹੜੇ ਬੰਦਿਆਂ ਨੇ ਜੰਪ ਲਾਣਾ ਨਾ, ਉਹ ਇੱਧਰਲੇ ਪਾਸੇ ਖੜੇ ਆ। ਜਿਹੜੀ ਆਹ ਵਾਲੀ ਮਸ਼ੀਨ ਆ, ਇਹ ਰੋਟੇਟ ਹੁੰਦੀ ਆ। ਮਤਲਬ ਕਿ ਜਿਹੜਾ ਮ- ਮਕਸਦ ਵਾ ਜਿੱਦਾਂ ਉਹ ਸਾਰਾ ਨੰਬਰ ਆਪਣਾ ਉਹਨਾਂ ਇਹ ਕੁੜੀ ਦਾ ਹੈਗਾ ਉਨੱਤੀ ਨੰਬਰ, ਤੇ ਇੱਥੋਂ ਹੀ ਜਾਣਾ ਆ, ਇੱਥੋਂ ਜਾ ਕੇ ਉੱਧਰਲੇ ਪਾਸਿਓਂ। ਬੱਲੇ ਧੀਏ, ਸਟਰੋਂਗੈਸਟ,
អានោះទៅទៅជាមួយយ៉ាងហ៎អាចទៅជាមួយហ្នឹង
ਵਾਹ, ਵੈਰੀ ਗੁੱਡ।
មកស្អប់បានក្បាល
ਧੰਨ ਜਿਗਰਾ ਯਾਰ, ਮੇਰਾ ਯਾਰ।
ਤਿਆਰੀ ਕਰਦੇ ਪਏ ਆ ਇਸ ਟਾਈਮ, ਪੂਰੀ ਪ੍ਰਿਪਰੇਸ਼ਨ ਕਰਕੇ ਤੇ ਉਸ ਤੋਂ ਬਾਅਦ ਹੀ ਜੰਪ ਲਾਇਆ ਜਾਂਦਾ ਆ।
ਉਹ ਕੋਈ ਡਰੀ ਹੋ, ਕੋਈ ਡਰੀ ਹੋ ਤਾਂ।
ਨਹੀਂ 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 ਨਹੀਂ, ਡਰਿਓ ਨਹੀਂ ਹੈਗੀ। ਥੋੜਾ ਤਾਂ ਹੁੰਦਾ ਸਕੇਅਰ, ਬਟ ਜਦ ਇੱਕ ਵਾਰ ਜੰਪ ਕਰ ਗਿਆ ਨਾ, ਫੇਰ ਨਹੀਂ ਕੋਈ ਚੱਕਰ ਹੁੰਦਾ।
ਇਹ ਤਾਂ ਬੰਦਾ ਝੂਲਦਾ ਹੀ ਜਾਂਦਾ।
ਧੰਨ ਜਿਗਰਾ ਚਾਹੀਦਾ।
ਹੂੰ
ਓਏ ਹੋਏ, ਲੈ ਬਈ ਧੱਕਾ ਮਾਰਨਾ ਉਹਨੇ ਯਾਰ।
ਨਹੀਂ, ਧੱਕਾ ਨਹੀਂ ਮਾਰਨਾ, ਆਪ ਛੱਡਣਾ ਉਹਨੇ।
ਓਏ
God bless you, God bless you. Good.
ਕਿੱਦਾਂ ਕਰਦੇ ਹੋਗੇ ਯਾਰ, ਧੰਨ ਜਿਗਰਾ।
ਵਾਹ, ਵਾਹਿਗੁਰੂ ਚੜ੍ਹਦੀ ਕਲਾ ਰੱਖੀ। ਵਾਹਿਗੁਰੂ, very good.
ਦੇਖ ਲਾ ਨਾ ਜਿਗਰਾ।
He done man. ਜਿਹੜੀ ਰੱਸੀ ਥੱਲੇ ਨੂੰ ਛੱਡੀ ਸੀਗੀ, ਜਿੱਦਾਂ ਖੂਹੇ ਦੇ ਵਿੱਚ ਆਪਾਂ ਰੱਸੀ ਪਾ ਦਿੰਦੇ, ਉਸੇ ਤਰ੍ਹਾਂ ਰੱਸੀ ਨੂੰ ਦੁਬਾਰਾ ਫਿਰ ਉੱਪਰ ਨੂੰ ਖਿੱਚਦੇ ਪਏ ਆ। ਰੱਸੀ ਪੂਰੀ ਲਪੇਟਣ ਦੀ ਹੈਗੀ, ਉੱਦਾਂ ਰੱਸੀ ਨਹੀਂ ਹੈਗੀ, ਇਹ ਹੈਗੀ ਆ ਸਟੀਲ ਦੀ ਤਾਰ ਹੁੰਦੀ ਹੈ ਜਿਹੜੀ ਇਹ ਵਾਲੀ ਆ। ਤੇ ਇਹਦੇ ਜਿਹੜਾ ਖਰਚਾ ਮੈਂ ਦੱਸ ਦਿੰਦਾ, ਜੇ ਕਿਸੇ ਨੇ ਇੱਥੇ ਸਕਾਈ ਵਾਕ ਕਰਨੀ ਤਾਂ ਉਹਦੇ ਹੈਗੇ ਆ ਤਿੰਨ ਸੌ ਵੀਹ ਡਾਲਰ ਲੱਗਦੇ ਉਹਦੇ, ਅਰਾਊਂਡ ਇੰਡੀਆ ਦਾ ਅਠਾਰਾਂ ਹਜ਼ਾਰ ਰੁਪਈਆ ਲੱਗ ਜਾਂਦਾ ਆ।
ਇਹ ਭਾਈ ਦੂਜਾ ਵਾ ਇਹ ਸਕਾਈ ਜੰਪ।
ਤੇ ਹਾਂ, ਤੇ ਜਿਹੜਾ ਇਹ ਵਾਲਾ ਥੱਲੇ ਨੂੰ ਛੱਡਦੇ ਆ ਉਹਦਾ ਸਾਢੇ ਪੰਜ ਸੌ ਡਾਲਰ ਲੱਗਦਾ, ਉਹਦਾ ਲੱਗਦਾ ਪੂਰਾ ਕੁੱਲ ਮਿਲਾ ਕੇ ਅਠਾਈ ਹਜ਼ਾਰ ਰੁਪਈਆ, ਦਸ ਹਜ਼ਾਰ ਦਾ ਡਿਫਰੈਂਸ ਆ। ਤੇ ਬਟ ਲੋਕਾਂ ਨੇ ਇਹ ਐਡਵੈਂਚਰ ਕਰਨਾ ਹੁੰਦਾ ਆ, ਐਡਵੈਂਚਰ ਕਰਨਾ ਹੁੰਦਾ ਤੇ ਨਾਲ ਦੇ ਨਾਲ ਕੀ ਹੁੰਦਾ, ਐਡਵੈਂਚਰ ਕਰਨੇ ਦੇ ਨਾਲ ਤੁਹਾਡੇ ਜਿਹੜੀਆਂ ਦਿਮਾਗ ਦੀਆਂ ਦਿਮਾਗ ਜਿਹੜਾ ਤੁਹਾਡਾ ਹੁੰਦਾ ਨਾ ਜ਼ਿਆਦਾ ਐਕਟਿਵ ਹੋ ਜਾਂਦਾ ਆ, ਖੁੱਲ੍ਹ ਜਾਂਦਾ ਆ।
ਜ਼ਿੰਦਗੀ ਦਾ ਇਹ ਗੱਲ ਹੈ, ਇੱਕੋ ਹਿੱਸਾ ਹੁੰਦਾ। ਸਹੀ ਗੱਲ ਹੈ। ਖੁੱਲ ਜਾਂਦਾ। ਇਹ ਤਾਂ ਹੈ।
ਇਸ ਤਰ੍ਹਾਂ ਸੀਗਾ ਇੱਥੇ ਦੇ। ਤੇ ਆਹ ਜਿਹੜੇ ਹੈਗੇ ਆ ਦੋ ਕਰੂ ਮੈਂਬਰ ਹੈਗੇ ਆ, ਲਾਈਵ ਕਰੂ ਲਾਈਵ ਕਰਾਉਂਦੇ ਆ ਇੱਥੇ, ਇਹ ਛਾਲ ਲਵਾਉਂਦੇ ਆ। ਚਲੋ ਆਜੋ ਹੁਣ ਵੱਧਦੇ ਆ ਪਰਲੇ ਪਾਸੇ ਆਪਾਂ।
ਫਿਰ ਲੜ ਗਈ ਚਲੋ।
ਉਹ ਵਾਲੇ ਮਸ਼ੀਨ ਤੋਂ ਆਪਾਂ ਆ ਗਏ ਆ ਉੱਧਰਲੇ ਪਾਸਿਓਂ, ਤੇ ਆਲੇ ਦੁਆਲੇ ਹੁਣ ਇੱਥੇ ਆਪਾਂ ਘੁੰਮਦੇ ਪਏ ਆ। ਸਭ ਤੋਂ ਜ਼ਿਆਦਾ ਚੈਨ ਆਹ ਵਾਲੇ ਲੈਵਲ ਤੇ ਆ ਕੇ ਆਇਆ ਆਪਾਂ ਨੂੰ, ਮਹਿਸੂਸ ਕੀਤਾ ਸੀ ਹੈ ਨਾ
ਹਾਂਜੀ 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 ਹੋਰ ਉੱਥੇ ਤਾਂ ਐਨ ਪੂਰਾ ਥੱਲੇ ਥੋੜਾ ਜਿਹਾ ਦੂਆ ਸੀਗਾ, ਮਤਲਬ ਡਰ ਵੀ ਲੱਗਦਾ ਸੀਗਾ, ਕਰਾਊਡ ਵੀ ਥੋੜਾ ਦੂਆ ਸੀਗਾ ਜ਼ਿਆਦਾ।
ਡਿਫਰੈਂਟ। ਹਾਂ,
ਇੱਥੇ ਆਉਂਦਾ ਐਨ ਸਕੂਨ ਪੂਰਾ।
ਮੌਸਮ ਵਧੀਆ ਆ, ਹੁਣ ਤਿੰਨ ਵੱਜ ਗਏ ਆ,
ਤਿੰਨ ਵੱਜ ਵੀ ਗਏ।
ਇੱਥੇ ਆ ਸਕੂਨ ਪੂਰਾ ਨਾ ਐਨ। ਇੱਥੇ ਨੀ ਇੰਨਾ ਡਰ ਲੱਗਦਾ ਹੈਗਾ, ਥੱਲੇ ਜ਼ਿਆਦਾ ਲੱਗਦਾ।
ਉੱਪਰ ਲੱਗਦਾ ਉਹ ਲੱਗਦਾ।
ਪਰ ਜਿਹੜੀ ਚੀਜ਼ ਇੱਥੇ ਹੈਗੀ ਆ ਨਾ, ਜੋ ਕਹਿੰਦੇ ਨਾ ਦਿਖਦਾ ਹੁੰਦਾ ਉਹ ਹੁੰਦਾ ਨਹੀਂ, ਜਿਹੜਾ ਜੰਪ ਲੱਗਦਾ ਆਹ ਲੈਵਲ ਤੋਂ ਲੱਗਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਧੀਆ ਚੀਜ਼ ਆ।
ਪਰ ਉਹ ਵਾਲਾ ਸਾਹਮਣੇ ਕੀ ਆ? ਉਹ ਦੂਆ ਡਿੱਗੂ ਪਤਾ।
ਹਾਂ, ਬੱਸਾਂ ਦਾ ਡਿਪੂ ਆ।
ਤੁਹਾਡੀ ਬੱਸ ਵੀ ਅੱਧੇ ਕੇ ਖੜ੍ਹਦੀ ਹੋਣੀ ਸਿੱਧੀ ਜਗ੍ਹਾ
ਕੁਈਨ ਸਟਰੀਟ ਤੇ ਭਾਜੀ
ਪੂਰਾ ਅੰਦਰ ਹੀ ਹੋ ਜਾਏਗਾ।
ਇੱਥੇ ਖੜਦੀਆਂ ਖੁੜਦੀਆਂ ਨਹੀਂ ਭਰਾਵਾ, ਇੱਥੇ ਬੱਸਾਂ ਇੱਕ ਦੋ ਮਿੰਟ ਦਾ ਫਰਕ ਹੁੰਦਾ, ਲੈ ਕੇ ਤਿੱਤਰ ਹੋਵੋ।
ਅੱਛਾ,
ਹੂੰ ਤੇ ਕੌਫੀ ਦਾ ਆਪਾਂ ਕਰਦੇ ਪਏ ਆ,
ਚੀਅਰਸ।
ਕਰਦੇ ਪਏ ਤੇ ਕੌਫੀ ਪੀਤੀ ਇੱਥੇ ਬਹਿ ਕੇ ਆਪਾਂ। ਕੌਫੀ ਪੀ ਕੇ ਤੇ ਹੁਣ ਆਪਾਂ ਜਾਂਦੇ ਥੱਲੇ। ਥੋੜ੍ਹੀ ਜਿਹੀ ਐਨਰਜੀ ਬੂਸਟ ਵੀ ਚਾਹੀਦਾ ਹੁੰਦਾ, ਕਿਉਂਕਿ ਆਪਾਂ ਹੁਣ ਇੱਥੋਂ ਤੁਰਨਾ ਹੈਗਾ ਘੱਟੋ ਘੱਟ ਵੀ ਜਿੱਥੇ ਸਾਡੀ ਗੱਡੀ ਪਾਰਕ ਕੀਤੀ ਹੋਈ ਹੈ ਇੱਥੋਂ ਆਪਾਂ ਜਾਣਾ ਹੈ ਪੰਜ ਕਿਲੋਮੀਟਰ, ਅਪ ਡਾਊਨ ਪੰਜ ਕਿਲੋਮੀਟਰ ਕਰਨਾ ਹੈ। ਉਸ ਤੋਂ ਬਾਅਦ ਜਿਹੜਾ ਇੱਥੇ ਦਾ ਸਟੇਸ਼ਨ ਵਾ, ਜਿਹੜਾ ਬ੍ਰਿਟੋ ਮਾਰਟ ਦਾ ਰੇਲਵੇ ਸਟੇਸ਼ਨ ਆ, ਉਹ ਵਾਲਾ ਆਪਾਂ ਥੱਲੇ ਜਾ ਕੇ ਘੁੰਮ ਕੇ ਪੂਰਾ ਉੱਥੇ ਵੀ ਜਾ ਕੇ ਆਪਾਂ ਉਹਨਾਂ ਦੇ ਦਰਸ਼ਨ ਦਰਸ਼ਨ ਕਰਕੇ ਆਵਾਂਗੇ, ਟ੍ਰੇਨਾਂ ਟਰੂਨਾਂ ਨੂੰ ਹੈਲੋ ਹਾਈ ਕਰਕੇ ਆਣੇ ਆ। ਤੇ ਬਾਈ ਨੂੰ ਕੁਈਨ ਸਟਰੀਟ ਵੀ ਘੁਮਾਉਣੀ ਆ, ਕੁਈਨ ਸਟਰੀਟ ਘੁਮਾ ਕੇ ਤੇ ਫਿਰ ਆਪਾਂ ਰਮਤਾ ਜੋਗੀ ਬਣਦੇ ਆ। ਇਧਰ ਪਾਸੇ ਸਾਰੇ ਬੰਦੇ ਬੈਠੇ ਆ, ਆਪਣੇ ਮਜ਼ੇ ਲੈ ਰਹੇ ਪਏ ਆ। ਇੱਧਰ ਸਾਡਾ ਬਾਈ ਬੈਠਾ ਆ, ਨਾਲ ਬੈਠਾ ਬਿੱਲਾ ਬਾਈ। ਬਿੱਲੇ ਦੀ ਅੱਖਾਂ ਤੋਂ ਡਰ ਲੱਗਦਾ ਯਾਰ।
ਇਹਨਾਂ ਦੀਆਂ ਅੱਖਾਂ ਜ਼ਹਿਰੀ ਆ ਪੂਰੀ।
ਚਲੋ ਜੀ ਥੱਲੇ ਚੱਲਦੇ ਆ ਹੁਣ ਆਪਾਂ ਥੱਲੇ ਵਾਲੇ ਫਲੋਰ ਤੇ। ਬਿੱਲੇ ਨੇ ਤਾਂ ਗਾਈ ਦਾ ਦੁੱਧ ਚੋ ਲਿਆ ਆ,
ਪੀ ਵੀ ਲਿਆ, ਚਾਹ
ਪੀ ਵੀ
ਕਾਫੀ ਪੀ ਲਈ ਹੈ ਨਾ।
ਪੀਤੀ ਹੈ ਉਹ ਚੰਗੇ ਦੁੱਧ ਦੀ।
ਚਲੋ ਆਪਾਂ ਐਗਜ਼ਿਟ ਤੇ ਜਾਂਦੇ ਆ ਹੁਣ। ਨਾਲ ਇਸ ਓਕੇ ਸਰ। ਨਿਆਣੇ ਆਂਦੇ ਪਏ, ਪੂਰੀ ਖੱਪ ਕਰਦੇ ਪਏ ਆ। Thank you.
ਉਹ ਨਿਆਣੇ ਇਹ ਤਾਂ ਆਈ ਜਾਣੀ ਆ ਨਾ।
Oh, now is going to group. Group ਜਾਂਦੇ ਪਏ ਆ ਬੜੇ, ਇੱਧਰੋਂ ਚੱਲਦਾ ਪਿਆ ਗਰੁੱਪ। ਇਹਨਾਂ ਨੂੰ ਦੇਖ ਕੇ ਝਾਕਾ ਲੈ ਕੇ ਜਾਂਦੇ ਆ। ਮੈਨੂੰ ਲੱਗਦਾ ਇਕੱਠੇ ਤਾਂ ਨਹੀਂ, ਇੱਕ ਇੱਕ ਛੱਡੂਗੇ, ਇਕੱਠੇ ਛੱਡੂਗੇ
ਠੀਕ ਹੈ ਜੀ, ਇਕੱਠੇ ਛੱਡੂਗੇ, ਇਕੱਠੇ ਬੰਨੇ ਆ ਨਾ।
ਚੱਲੇ ਇਹ ਵਾਕ ਕਰਨ।
ਇਹ ਬੋ ਕਰੂਗੇ, ਕਿਆ ਕਰੂਗੇ?
ਮੈਨੂੰ ਲੱਗਦਾ। ਤਾਂ ਹਾਂ, ਇਹ ਵਾਕ ਕਰੂਗੇ, ਇਹ ਵਾਕ ਕਰੂਗੇ ਮੈਨੂੰ ਲੱਗਦਾ।
ਇਹ ਲੱਗਦਾ ਬੋ ਵਾਲੇ ਆ।
ਹਾਂ, ਇਹ ਇੱਧਰਲੇ ਪਾਸੇ ਆ, ਵਾਕ ਕਰੂਗੇ। ਜੰਪ ਵਾਲਾ ਇੱਧਰਲੇ ਪਾਸੇ ਆ।
ਉੱਥੋਂ ਦੇਖਣੇ, ਉੱਧਰੋਂ ਆ ਦੇਖਣੇ ਆ ਜਾਓ, ਉੱਧਰੋਂ ਦੇਖਣੇ।
ਲੈ ਵੀ ਆਪਾਂ ਨਾ ਨਿੱਕਾ ਜਾਣ ਲੱਗੇ ਸੀ ਇੱਥੇ, ਬਟ ਹੁਣ ਆਪਾਂ ਖੜ ਗਏ ਆ ਤੇ ਇਹਦਾ ਵੀ ਝਾਕਾ ਲੈ ਕੇ ਜਾਵਾਂਗੇ ਆਪਾਂ। ਸਕਾਈ ਵਾਕ ਕਰਨ ਲੱਗੇ ਆ।
You guys want to film more close?
They are doing sky walk now.
Yeah, this is the skywalk, so they'll walk around the outer rim.
Oh, thank you.
ਲੈ ਵੀ ਸਕਾਈ ਵਾਕ ਚਾਲੂ ਹੋਣੀ ਆ ਇੱਥੋਂ। ਚਾਰ ਜਾਣੇ ਦਾ ਕਿ ਪੰਜ ਜਾਣੇ ਦਾ ਗਰੁੱਪ ਹੋਇਆ ਹੁਣ। ਤੇ ਇੱਥੋਂ ਹੌਲੀ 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 ਇੱਧਰ ਦੇ ਜਾਂਦੇ ਹੁੰਦੇ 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 ਨਾ ਉੱਧਰ ਪਰਲੇ ਪਾਸੇ ਸਾਰਾ ਘੁੰਮਦੇ ਘੁੰਮਦੇ ਸਾਰਾ ਇਹਨਾਂ ਨੇ ਵਾਕ ਕਰਨਾ ਆ। ਦੂਜਾ ਬਾਈ ਵੀ ਹੋ ਗਿਆ ਪੂਰਾ ਫਾਰਮ ਦੇ ਵਿੱਚ। ਹਾਂਜੀ, ਘੈਂਟ ਚੀਜ਼ ਹੈ ਯਾਰ। ਸੋ ਲਓ ਵੀ ਕੁੜੀ ਵੀ ਕਰਨ ਲੱਗ ਪਈ ਆਪਣਾ। ਉਹ ਨਹੀਂ ਡਰਦੀ, ਸਹੀ ਗੱਲ ਹੈ ਯਾਰ। ਮੁੰਡੇ ਥੋੜਾ ਲੱਗੇ ਮੈਨੂੰ, ਅੰਕਲ ਥੋੜੇ ਨਰਵਸ ਲੱਗਦੇ ਆ। ਲਓ ਜੀ ਅੰਕਲ ਵੀ ਝੁਕ ਗਏ ਆ ਹੁਣ ਪੂਰਾ। ਅੰਕਲ ਹੈਪੀ ਹੋ ਗਿਆ, ਪਹਿਲਾਂ ਡਰਦਾ ਸੀਗਾ।
ਸੋ ਇਹਨਾਂ ਨੇ ਹੁਣ ਨਾ ਫਾਰਵਰਡ ਨੂੰ ਲੇਨ ਹੋਣਾ ਆ ਤੇ ਬਾਈ ਹੁਣੀ ਬੈਠੇ। ਚੱਲੀਏ ਬਾਈ ਫਿਰ ਥੱਲੇ ਨੂੰ? ਚਲੋ ਆ ਜਾਓ ਜੀ, ਕਿਉਂਕਿ ਹੁਣ ਹੌਲੀ ਹੌਲੀ ਕਰਦੇ ਪਏ ਟਾਈਮ ਲੱਗ ਜਾਣਾ ਆਪਣਾ, ਫਿਰ ਹੋਰ ਕਾਫੀ ਜ਼ਿਆਦਾ ਚੀਜ਼ਾਂ ਰਹਿ ਜਾਣੀਆਂ। Thank you very much, sir.
Thank you.
Thank you very much. So this way is going exit. ਇੱਧਰ ਮੈਨੂੰ ਲੱਗਦਾ। Yeah, thank you, madam. ਚਲ ਆ ਜਾ ਮਿੱਤਰਾ। ਉਹ ਕਹਿੰਦੇ ਨੇ ਲ- ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਨੇ, ਉਸੇ ਤਰ੍ਹਾਂ ਅਸੀਂ ਨਾ ਉੱਪਰ ਗਏ ਸੀਗੇ। ਉਹ ਲਿਫਟ ਤੇ ਵਨ ਵੇ ਹੀ ਆ ਉੱਪਰੋਂ ਭਰਾਵਾ, ਇੱਥੇ ਦੋ ਫਲੋਰ ਆਪਾਂ ਥੱਲੇ ਆ ਗਏ ਦੂਜੇ ਦੇ ਵਿੱਚ। ਤੇ ਇੱਥੇ ਆਪਾਂ ਨੂੰ ਹੁਣ
ਡਾਊਨ ਆਇਓ ਥੱਲੇ।
Yeah, going down, yes yes going down. ਉਹ ਵਾਲੀ ਸਰ ਉੱਪਰ ਜਾਂਦੀ ਆ, ਉਹ ਇੱਥੇ ਤੱਕ ਹੀ ਆ ਬਸ। ਲਓ ਜੀ, ਥੱਲੇ ਜਾਂਦੇ ਹੁਣ ਆਪਾਂ। ਪਹਿਲਾਂ ਆਪਣਾ ਰੂਟ ਇੱਥੇ ਇੱਕ ਬਾਈ ਰਹਿੰਦੇ ਆ ਆਪਣੇ ਬਜੀਤ ਤੋਂ ਹੀ ਆ, ਉਹਨਾਂ ਦਾ ਰੈਸਟੋਰੈਂਟ ਆ, ਉੱਥੇ ਜਾਵਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਕੁਈਨ ਸਟਰੀਟ। ਕੁਈਨ ਸਟਰੀਟ ਘੁੰਮ ਕੇ ਤੇ ਬ੍ਰਿਟੋ ਮਾਰਟ ਜਾਵਾਂਗੇ। ਬ੍ਰਿਟੋ ਮਾਰਟ ਦੇ ਬਾਅਦ ਆਪਾਂ ਜਾਵਾਂਗੇ ਪਿੰਡਾਂ ਨੂੰ। ਚਲੋ ਜੀ, ਆਪਾਂ ਝਾਕਾ ਲਿਆ ਏ ਉੱਪਰ ਸਕਾਈ ਟਾਵਰ ਦਾ, ਜਿਹੜਾ ਆਕਲੈਂਡ ਸਿਟੀ ਦਾ ਸੈਂਟਰ ਜਗ੍ਹਾ ਪੈ ਜਾਂਦੀ ਆ। ਉੱਥੋਂ ਆਪਾਂ ਲੈਣਾ ਹੁਣ ਐਗਜ਼ਿਟ ਕਰਕੇ ਇੱਥੋਂ ਤੇ ਜਾਂਦੇ ਆ ਉੱਪਰ ਨੂੰ। ਜਦ ਆਪਾਂ ਇੱਥੋਂ ਐਂਟਰ ਕਰਦੇ ਹੁੰਦੇ ਨਾ ਉੱਪਰ ਟਾਵਰ ਦੇ ਉੱਪਰ ਜਾਣ ਨੂੰ, ਜਿੱਥੇ ਆਪਾਂ ਦੇਖਣਾ ਹੁੰਦਾ ਆ, ਉਸ ਤੋਂ ਪਹਿਲਾਂ ਇੱਕ ਨਾ ਬਾਰਕੋਡ ਦਾ ਵੋਚਰ ਦਿੰਦੇ ਹੁੰਦੇ ਛੋਟਾ ਵਾਲਾ, ਤੇ ਉਹ ਬਾਰਕੋਡ ਜਦ ਆਪਾਂ ਇੱਥੇ ਵਾਪਸ ਆਉਣਾ ਹੁੰਦਾ ਤਾਂ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਤੇ ਸਟਾਫ ਵੀ ਖੜਾ ਹੁੰਦਾ ਮੂਹਰਲੇ ਪਾਸੇ, ਤੇ ਉਹਨਾਂ ਨੂੰ ਵੀ ਦੇ ਸਕਦੇ, ਆਪ ਵੀ ਉੱਥੇ ਸਕੈਨ ਕਰਕੇ ਨਾ ਉੱਥੇ ਫੋਟੋਆਂ ਐਲੋਕੇਟ ਹੁੰਦੀਆਂ ਸਕਰੀਨ ਦੇ ਉੱਪਰ। ਜੇ ਕਿਸੇ ਨੂੰ ਫੋਟੋਆਂ ਚਾਹੀਦੀਆਂ ਤਾਂ ਪਚਵੰਜਾ ਡਾਲਰ ਦੀਆਂ ਚਾਰ ਫੋਟੋਆਂ ਹੈਗੀਆਂ ਆ, ਤੇ ਜੇ ਕੋਈ ਬੰਦਾ ਚਾਹੁੰਦਾ ਕਿ ਆਪਾਂ ਫੋਟੋਆਂ ਲੈਣੀਆਂ ਆ। ਤੇ ਇੱਥੋਂ ਆਪਾਂ ਜਾਂਦੇ ਹਾਂ ਉੱਪਰ। ਹੁਣ ਉੱਪਰ ਜਾ ਕੇ ਆਪਾਂ ਨਿਕਲਦੇ ਬਾਹਰ। ਸੋ ਬਾਹਰ ਆ ਗਏ ਆਪਾਂ ਇਹ ਵਾਲੇ ਪਾਸੇ ਦੇ, ਘੁੰਮ ਲਿਆ ਇੱਥੇ ਸਾਰੇ ਹੀ। ਸੋ ਲਿਸਟ ਵੀ ਫੋਰਗੇਟ ਆ ਜਿਹੜੀ ਅਹ, ਅਸਲੀ ਵਿੱਚ ਜਿਹੜੀ ਫੀਮ ਆ ਨਾ, ਜਿਹੜੀ ਪੰਜਾਬ ਸਰਕਾਰ ਨੇ ਬੰਦ ਕੀਤੀ ਸਾਰੀ ਗਵਰਨਮੈਂਟ ਆ, ਫੀਮ ਦੇ ਬੂਟੇ ਦਾ ਫੁੱਲ ਵਾ।
ਅੱਛਾ।
ਹਾਂ, ਤੇ ਜਿਹੜਾ ਇੱਕ ਟ੍ਰੇਡਮਾਰਕ ਹੁੰਦਾ ਨਾ ਫੌਜੀਆਂ ਦੇ, ਜਿਹੜੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਆਰਮੀ ਦਾ ਜਿਹੜਾ ਟ੍ਰੇਡ ਮਾਰਕ ਆ, ਉਹ ਆਹ ਵਾਲਾ ਹੈ ਇਹਨਾਂ ਦਾ। ਸੋ ਪੱਚੀ ਅ, ਪੱਚੀ ਅਪ੍ਰੈਲ ਨੂੰ ਇਹਨਾਂ ਦਾ ਦਿਨ ਵਾ ਏ ਐਨਜ਼ੈਕ ਡੇ। ਉਸ ਟਾਈਮ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਫੌਜੀ ਆ ਨਾ, ਉਹਨਾਂ ਦੇ ਪ- ਜਗ੍ਹਾ ਬਣੀ ਹੋਈ ਆ ਹਰੇਕ ਟਾਊਨ ਦੇ ਵਿੱਚ, ਉੱਥੇ ਪਰੇਡ ਕੀਤੀ ਜਾਂਦੀ ਆ ਤੇ ਉਦਣ ਵੀ ਪਬਲਿਕ ਹੌਲੀਡੇ ਹੁੰਦਾ ਆ।
ਉਹ ਸਮਰਪਿਤ ਹੈਗਾ ਆ ਜਿਹੜੇ ਸੈਕੰਡ ਵਰਲਡ ਵਾਰ ਦੇ ਵਿੱਚ ਜਿਹੜੇ ਫੌਜੀ ਸ਼ਹੀਦ ਜਵਾਨ ਆਪਣੇ ਹੋਏ ਸੀਗੇ, ਉਹਦੇ ਵਿੱਚ ਸਿੱਖ ਰੈਜੀਮੈਂਟ ਦੇ ਵੀ ਆਏ ਸੀਗੇ ਬੰਦੇ, ਉਹਨਾਂ ਦੀਆਂ ਵੀ ਜਗ੍ਹਾ ਬਣੀਆਂ ਹੋਈਆਂ ਵਰਲਡ ਦੇ ਵਿੱਚ ਅਲੱਗ-ਅਲੱਗ ਕੋਨਿਆਂ ਦੇ ਵਿੱਚ। ਤੇ ਆਪਾਂ ਵੈਸੇ ਨਿਕਲ ਕੇ ਆ ਗਏ ਆ ਬਾਹਰ, ਸਕਾਈ ਟਾਵਰ ਦੇ ਬਾਹਰ ਨਿਕਲ ਕੇ ਆ ਗਏ ਆ। ਆਪਾਂ ਇੱਥੇ ਵਿਜ਼ਿਟ ਕੀਤਾ ਸੀ ਉੱਪਰਲੇ ਪਾਸੇ, ਇੱਥੋਂ ਵਿਜ਼ਿਟ ਕਰਕੇ।
ਉੱਪਰ ਗਏ ਆਪਾਂ ਲੈ ਆਪਾਂ।
ਭਾਜੀ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਐਨ ਓਕੇ ਆ ਕੰਮ ਪੂਰਾ, ਨਜ਼ਾਰੇ 'ਚ ਆ।
ਹਾਂ,
ਬਹੁਤ ਵਧੀਆ ਭਾਜੀ, ਐਨ ਨਜ਼ਾਰਾ ਬੰਨਿਆ ਪਿਆ ਐਨ ਪੂਰਾ। ਬਾਕੀ ਆਪਾਂ ਜਾ ਕੇ ਆਏ ਆ ਉੱਪਰ, ਬਹੁਤ ਵਧੀਆ ਫੀਲ ਹੋਇਆ। ਹਾਂਜੀ, ਬਹੁਤ ਵਧੀਆ ਲੱਗਿਆ ਉੱਪਰ ਜਾ ਕੇ ਵੀ।
ਤੇ ਹੋਰ ਕੁਛ?
ਹੋਰ ਬਾਕੀ ਭਾਜੀ ਦੇਖਦਾ ਸਾਰਾ ਸਿਟੀ ਦਾ ਵਿਊ।
ਬਜੀਦ ਪਿੰਡ ਬਣਾ ਦਈਏ ਬੰਜੀ ਜੰਪ ਕਰਦੇ ਨੂੰ,
ਲੈ ਹੋਰ ਕਿਆ ਜੀ, ਉੱਥੇ ਤਾਂ ਬਸ ਔਖਾ ਹੀ ਹੈ ਕੰਮ, ਇਹ ਤਾਂ ਖਤਰੇ ਵਾਲਾ ਹੀ ਹੈ ਕੰਮ।
ਖਤਰੇ ਵਾਲਾ ਕੰਮ ਆ। ਪਰ ਕਾਫੀ ਜ਼ਿਆਦਾ ਆ ਯਾਰ, ਬੰਦੇ ਬਹੁਤ ਜ਼ਿਆਦਾ ਬਰੇਵ ਸੀਗੇ ਉੱਪਰ ਨਾ, ਟੀਮ ਜਿਹੜੇ, ਹਨਾ ਭਾਜੀ?
ਖਤਰੇ ਇੱਥੇ ਤਾਂ ਪੂਰੀ, ਹਾਂਜੀ, ਇੱਥੇ ਤਾਂ ਪੂਰੀ ਸੇਫਟੀ ਹੈ ਨਾ। ਹਾਂਜੀ ਹਾਂਜੀ, ਕੱਲੀ ਕੱਲੀ ਚੀਜ਼ ਚੈੱਕ ਕਰਦੇ ਆ ਆਪਣੇ, ਬੈਲਟਾਂ ਬੁਲਟਾਂ ਸਭ ਕੁਛ।
ਧੰਨਵਾਦ ਵੀਰੇ, ਧੰਨਵਾਦ ਬਾਈ ਦਾ ਬਹੁਤ ਬਹੁਤ। ਤੇ ਆਜੋ ਫਿਰ ਆਪਾਂ ਕਰਦੇ ਆ ਐਕਸਪਲੋਰ ਨਿਊਜ਼ੀਲੈਂਡ ਦੀਆਂ ਗਲੀਆਂ 'ਚ। ਭਾਈ ਹੌਬਸਨ ਸਟਰੀਟ ਤੇ ਜਾਣਾ ਪਹਿਲਾਂ, ਹੌਬਸਨ ਸਟਰੀਟ ਤੇ ਜਾਣਾ ਆ। ਆਲ ਦੁਆਲੇ ਦਾ ਇਦਾਂ ਦਾ ਝਾਕਾ ਆ ਸਕਾਈ ਸਿਟੀ ਦਾ।